ਨੀ ਆ ਸੌਕਣੇ ਥਾਂ ਮੇਰੀ ਆ।
ਨੀ ਆ ਸੌਕਣੇ ਮੇਰੀ ਆ, ਮੇਰੀ।
ਨੀ ਮੇਰੀ ਆ, ਸਾਰੀ ਤਾਂ ਤੈਨੂੰ ਜ਼ਮੀਨ ਸਮਾਤੀ।
ਨਾ ਇਹ ਤਾਂ ਥਾਂ- ਇਹ ਥਾਂ ਮੇਰੀ ਐ।
ਮੇਰੀ ਸੌਕਣੇ
ਆਓ ਉਸ ਕੰਜਰ ਨਾਲ ਲੜਿਆ ਕਰ, ਆਉਦੀ ਦਾੜੀ ਫੜਿਆ ਕਰ, ਫੜ ਫੜ ਚੌੜੀ ਕਰਿਆ ਕਰ। ਅੱਡੀਆਂ ਨੀ ਟੁੱਟ ਪੈਣੇ ਨੇ ਲੜਾਕੇ, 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 ਅੱਡੀਆਂ ਨੀ। ਛੜਾ ਛੜਾ ਨਾ ਆਖ ਨੀ ਸਾਨੂੰ, ਛੜਾ ਛੜਾ ਨਾ ਆਖ ਨੀ ਸਾਨੂੰ, ਐਸਾ ਵੇਲਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰਾਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰਾਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰਾਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰਾਂਠੇ ਖਾਊਗਾ।
ਨੀ ਛੜਾ ਛੜਾ ਕੀ ਲੈ ਜਾ ਕੁੜੀਏ, ਦੇਖ ਛੜੇ ਨਾਲ ਲਾ ਕੇ। ਨੀ ਪਹਿਲਾਂ ਛੜਾ ਤੇਰੇ ਭਾਂਡੇ ਬਣ ਜੂ, ਪਹਿਲਾਂ ਛੜਾ ਤੇਰੇ ਭਾਂਡੇ ਬਣ ਜੂ, ਰੋਟੀ ਦੇਊ ਪਕਾ ਕੇ ਨੀ ਵੇ ਪੀੜੇ ਤੇ।
ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ, ਰੇਵ ਪਜਾਮਾ ਪਾ ਕੇ ਨੀ ਬਹਿ ਜੀ ਪੀੜੇ ਤੇ।
ਹਰਾ ਚਾਦਰਾ ਪੱਗ ਗੁਲਾਬੀ, ਖੂਹ ਤੇ ਬੈਠਾ ਧੋਵੇ। ਨੀ ਸਾਬਣ ਥੋੜੀ ਮੈਲ ਬਥੇਰਾ, ਸਾਬਣ ਥੋੜੀ ਮੈਲ ਬਥੇਰਾ, ਖੂਹ ਤੇ ਬੈਠਾ ਰੋਵੇ।
ਬੱਲੇ।
ਨੀ
ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ, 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 ਛੜੇ ਵਿਚਾਰੇ ਦਾ।
ਲੋਕੀ ਆਖਣ ਕਾਲਾ ਕਾਲਾ, ਲੋਕੀ ਆਖਣ ਕਾਲਾ ਕਾਲਾ, ਅਸਾਂ ਸੇੜਿਆ ਮਰ ਕੇ ਫੁੱਲ ਵੇ
ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਤਿੰਨ ਦਿਨ ਹੋ ਗਏ ਗੱਡੀ ਆਈ ਨੂੰ, ਤਿੰਨ ਦਿਨ ਹੋ ਗਏ ਗੱਡੀ ਆਈ ਨੂੰ, ਚੌਥੇ ਦਿਨ ਤੁਰ ਜਾਣਾ ਵੇ। ਕੁੜੀਆਂ ਆਖਣ ਮਹਿੰਦੀ ਲਾ ਲੈ, ਬੱਲੇ, ਕੁੜੀਆਂ ਆਖਣ ਮਹਿੰਦੀ ਲਾ ਲੈ, ਮੈਂ ਮਹਿੰਦੀ ਨਾ ਲਾਵਾਂ। ਸੁੱਤੀ ਪਈ ਤੇ ਲਾਤੀ ਮਹਿੰਦੀ, ਕੋਲਿਆਂ ਨਾਲ ਕਸਾਵਾਂ, ਸੈਂਡਲ ਵੀਰਾਂ ਦੇ,
ਵਿਆਹ ਸ਼ਾਦੀ ਨੂੰ ਪਾਵਾਂ ਸੈਂਡਲ ਵੀਰਾਂ ਦੇ, ਵਿਆਹ ਸ਼ਾਦੀ ਨੂੰ ਪਾਵਾਂ ਸੈਂਡਲ ਵੀਰਾਂ ਦੇ।
ਤਿੱਖਾ ਨੱਕ ਬਲੌਰ ਕੋਕਾ ਚੁੰਗੇ ਨੈਣ ਹਲਾਰੇ, ਨੱਚਦੀ
ਮੇਲਣ ਦੇ ਪੈਂਦੇ ਨੇ ਲਸ਼ਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਲਸ਼ਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ ਪੈਂਦੇ ਨੇ ਚਮਕਾਰੇ, ਨੱਚਦੀ ਮੇਲਣ ਦੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ
ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਸੋਹਣੀ ਜੀ ਪੱਗ ਬੰਨ੍ਹਦਾ ਏ ਮੁੰਡਿਆ, ਸੋਹਣੀ ਜੀ ਪੱਗ ਬੰਨ੍ਹਦਾ ਏ ਮੁੰਡਿਆ, ਸੂਟਾਂ ਨਾਲ ਮਿਲਾ ਕੇ ਵੇ ਸੋਹਣੇ ਸੋਹਣੇ ਪਾਉਣੇ ਕੱਪੜੇ, ਸੋਹਣੇ ਸੋਹਣੇ ਪਾਉਣੇ ਕੱਪੜੇ, ਪਾਉਣੀ ਬਾਹਰ ਖਾ ਕੇ ਵੇ ਤੂੰ ਮੇਰੇ ਮਨ ਲੱਗ ਗਿਆ,
ਬੱਲੇ। ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗ ਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗ ਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗ ਗਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਲੱਗ ਗਿਆ।
ਕੇ ਲਿਆਂਦੀ ਸੂਟ ਦੀ ਅੱਡੀ, ਪੇਕੇ ਚੱਲੀ ਆ
ਯਾਰੋ ਮੇਰੀ ਮੋਰਨੀ ਜੱਟੀ, ਪੇਕੇ ਚੱਲੀ ਆ ਯਾਰੋ ਮੇਰੀ ਮੋਰਨੀ ਜੱਟੀ, ਪੇਕੇ ਚੱਲੀ ਆ ਯਾਰੋ ਮੇਰੀ ਮੋਰਨੀ ਜੱਟੀ। ਉੱਚੇ ਟਿੱਬੇ ਮੇਰਾ ਉੱਕਾ ਚੱਲਦਾ, ਉੱਚੇ ਟਿੱਬੇ ਮੇਰਾ ਠੇਲਾ ਚੱਲਦਾ, ਠੇਲੇ ਦੀ ਟੁੱਟ ਗਈ ਫੱਟੀ ਗੁਲਾਬ ਸਿਆਂ ਮੈਂ ਮਾਲਵੇ ਦੀ ਜੱਟੀ, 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 ਮੈਂ ਮਾਲਵੇ ਦੀ ਜੱਟੀ, ਗੁਲਾਬ ਸਿਆਂ ਮੈਂ ਮਾਲਵੇ ਦੀ ਜੱਟੀ, ਗੁਲਾਬ ਸਿਆਂ ਮੈਂ ਮਾਲਵੇ ਦੀ।